ਸਤਿ ਸ਼੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜਿਹੜੇ ਧੱਕੇ ਪੰਜਾਬ ਨਾਲ ਹੋ ਰਹੇ ਨੇ, ਉਸ ਲੜੀ ਦੇ ਵਿੱਚ ਇੱਕ ਹੋਰ ਧੱਕਾ ਜੁੜ ਗਿਆ। ਪੰਜਾਬ ਦੀ ਜ਼ਮੀਨ, ਚੰਡੀਗੜ੍ਹ ਦੀ ਜ਼ਮੀਨ, ਚੰਡੀਗੜ੍ਹ ਪੰਜਾਬ ਦਾ ਹੈ, ਇਸ ਕਰਕੇ ਚੰਡੀਗੜ੍ਹ ਦੀ ਜ਼ਮੀਨ ਕਹਿ ਲਓ ਜਾਂ ਪੰਜਾਬ ਦੀ ਜ਼ਮੀਨ ਕਹਿ ਲਓ, ਉਹ ਹਰਿਆਣਾ ਨੂੰ ਦਸ ਏਕੜ ਦੇਣ ਦਾ ਫੈਸਲਾ, ਨਾ ਸਿਰਫ ਫੈਸਲਾ ਹੋਇਆ, ਜ਼ਮੀਨ ਅਲਾਟ ਕਰ ਦਿੱਤੀ ਗਈ। ਤੁਹਾਡੇ ਯਾਦ ਹੋਊ, ਨਾਰਥ ਜ਼ੋਨਲ ਕੌਂਸਲ ਦੀ ਮੀਟਿੰਗ ਸੀ ਜੁਲਾਈ ਦੋ ਹਜ਼ਾਰ ਬਾਈ ਦੇ ਵਿੱਚ। ਉਸ ਵੇਲੇ ਮੰਗ ਰੱਖੀ ਗਈ ਸੀ। ਉਸ ਮੀਟਿੰਗ ਦੇ ਵਿੱਚ ਹਰਿਆਣਾ ਨੇ ਮੰਗ ਰੱਖੀ ਸੀ ਕਿ ਸਾਨੂੰ ਨਵੀਂ ਵਿਧਾਨ ਸਭਾ ਲਈ ਦਸ ਏਕੜ ਜ਼ਮੀਨ ਦਿਓ ਚੰਡੀਗੜ੍ਹ ਦੇ ਵਿੱਚ। ਉਸ ਦਾ ਵਿਰੋਧ ਨਹੀਂ ਕੀਤਾ ਸੀ ਪੰਜਾਬ ਨੇ, ਇਹ ਗੱਲ ਮੰਨਣੀ ਪਏਗੀ, ਬਲਕਿ ਪੰਜਾਬ ਦੇ ਮੁੱਖ ਮੰਤਰੀ ਨੇ ਖੁਦ ਜ਼ਮੀਨ ਮੰਗ ਲਈ ਸੀ ਕਿ ਸਾਨੂੰ ਵੀ ਜ਼ਮੀਨ ਦਿਓ ਜੋ ਇਹਨੂੰ ਦੇ ਰਹੇ ਹੋ। ਬੜੀ ਅਜੀਬ ਜਿਹੀ ਗੱਲ ਸੀ ਕਿ ਇੱਕ ਪਾਸੇ ਤਾਂ ਅਸੀਂ ਚੰਡੀਗੜ੍ਹ ਮੰਨਦੇ ਹਾਂ ਪੰਜਾਬ ਦਾ, ਦੂਜੇ ਪਾਸੇ ਅਸੀਂ ਆਪਣਾ ਹੀ ਕਲੇਮ ਕਮਜ਼ੋਰ ਕੀਤਾ ਇਹ ਕਹਿ ਕੇ ਕਿ ਜੀ ਸਾਨੂੰ ਵੀ ਜ਼ਮੀਨ ਦਿਓ। ਇਹ ਸਾਰੀ ਗੱਲਬਾਤ ਹੁਣ ਦਸ ਏਕੜ ਜ਼ਮੀਨ ਦਿੱਤੀ ਹੈ ਚੰਡੀਗੜ੍ਹ ਰੇਲਵੇ ਸਟੇਸ਼ਨ ਤੋਂ ਜੇ I T park ਵੱਲ ਨੂੰ ਜਾਈਏ ਉੱਥੇ, ਉਹਦੇ ਬਦਲੇ 'ਚ ਬਾਰਾਂ ਏਕੜ ਜ਼ਮੀਨ ਪੰਚਕੂਲੇ ਦੀ ਚੰਡੀਗੜ੍ਹ ਨੂੰ ਮਿਲੂਗੀ। ਇਸ ਵੀਡੀਓ ਦੇ ਵਿੱਚ ਆਪਾਂ ਸਾਰੀ ਗੱਲਬਾਤ ਕਰਨੀ ਹੈ ਕਿ ਕਿਵੇਂ ਧੱਕਾ ਹੈ ਤੇ ਸੁਨੀਲ ਜਾਖੜ ਨੇ ਫਿਰ ਕੀ ਕਿਹਾ, ਭਾਜਪਾ ਦੇ ਪ੍ਰਧਾਨ ਨੇ ਜਿਹੜੇ ਪੰਜਾਬ ਦੇ ਨੇ, ਕਿ ਇੱਕ ਮੁੱਖ ਮੰਤਰੀ ਦੇ ਗਲਤ ਸਟੈਂਡ ਦਾ ਖਮਿਆਜਾ ਅਸੀਂ ਕਿਉਂ ਭੁਗਤੀਏ। ਹੋਰ ਬਹੁਤ ਸਾਰੀਆਂ ਗੱਲਾਂ ਕਹੀਆਂ ਨੇ, ਹੋਰ ਵਿਰੋਧੀ ਵੀ ਜਿਹੜੀਆਂ ਪਾਰਟੀਆਂ ਬੋਲ ਰਹੀਆਂ ਨੇ, ਕੀ ਕਹਿ ਰਹੀਆਂ ਨੇ ਜਾਂ ਕੀ ਹੋਵੇ, ਪੰਜਾਬ ਹਿਤੈਸ਼ੀ ਕੀ ਕਰਨ, ਇਹ ਸਾਰੀ ਗੱਲਬਾਤ ਇਸ ਵੀਡੀਓ 'ਚ ਕਰਨੀ ਹੈ। ਲੇਕਿਨ ਉਸ ਤੋਂ ਪਹਿਲਾਂ ਤੁਹਾਨੂੰ ਅਪੀਲ ਕਰਨੀ ਹੈ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲਵੋ। ਇਹ ਗੱਲ ਆਪਾਂ ਸ਼ੁਰੂ ਕਰੀਏ ਸ਼ੁਰੂ ਤੋਂ, ਥੋੜ੍ਹੇ ਜਿਹੇ ਪਿੱਛੇ ਜਾ ਕੇ ਉੱਨੀ ਸੌ ਪੰਜਾਹ ਤੋਂ, ਫਿਰ ਗੱਲ ਬਣਦੀ ਹੈ। ਦੇਸ਼ ਆਜ਼ਾਦ ਹੁੰਦਾ ਔਰ ਆਜ਼ਾਦੀ ਦੀ ਸਭ ਤੋਂ ਵੱਧ ਕੀਮਤ ਪੰਜਾਬ ਨੂੰ ਚੁਕਾਉਣੀ ਪਈ, ਇਹ ਤੁਹਾਨੂੰ ਸਭ ਨੂੰ ਪਤਾ ਹੈ। ਦੇਸ਼ ਜਦੋਂ ਖੁਸ਼ੀਆਂ ਮਨਾ ਰਿਹਾ ਸੀ, ਲੱਖਾਂ ਲੋਕ ਆਪਣੇ ਰਿਸ਼ਤੇਦਾਰਾਂ, ਸਕੇ ਸੰਬੰਧੀਆਂ ਨੂੰ ਗਵਾ ਕੇ ਚੜ੍ਹਦੇ ਤੇ ਲਹਿੰਦੇ ਪੰਜਾਬ ਵਾਲੇ ਇੱਕ ਦੂਜੇ ਪਾਸੇ ਜਾ ਰਹੇ ਸੀ।
ਸੰਤਾਲੀ 'ਚ ਇਹ ਪਾਰਟੀਸ਼ਨ ਹੁੰਦੀ ਹੈ। ਜਦੋਂ ਸਾਡੇ ਪੰਜਾਬ ਦੀ ਰਾਜਧਾਨੀ ਬਣਾਉਣ ਦੀ ਗੱਲ ਹੋਈ ਤਾਂ ਉੱਨੀ ਸੌ ਪੰਜਾਹ ਦੇ ਵਿੱਚ ਅਠਵੰਜਾ ਪਿੰਡ ਸੀ ਜਿੱਥੇ ਹੁਣ ਚੰਡੀਗੜ੍ਹ ਵਸਿਆ। ਉਹਨਾਂ ਨੂੰ ਤਕਰੀਬਨ ਇੱਕੀ ਹਜ਼ਾਰ ਲੋਕ ਸੀ ਜਿਨ੍ਹਾਂ ਨੂੰ ਰੀਲੋਕੇਟ ਕੀਤਾ ਗਿਆ, ਮੁੜ ਵਸਾਇਆ ਗਿਆ। ਅਠਵੰਜਾ ਪਿੰਡ ਪੰਜਾਬ ਦੇ, ਕਿਉਂਕਿ ਪੰਜਾਬ ਦੀ ਰਾਜਧਾਨੀ ਬਣਾਉਣੀ ਸੀ, ਨਮੂਨੇ ਦਾ ਸ਼ਹਿਰ ਬਣਾਉਣਾ ਸੀ, ਔਰ ਬਣਿਆ ਵੀ। ਉੱਨੀ ਸੌ ਪੰਜਾਹ 'ਚ ਕੰਮ ਸ਼ੁਰੂ ਹੋਇਆ, ਉੱਨੀ ਸੌ ਸੱਠ 'ਚ ਪੂਰਾ ਹੋ ਗਿਆ। ਦਸ ਸਾਲ ਲੱਗੇ ਤੇ ਕੰਮ ਪੂਰਾ ਹੋ ਗਿਆ ਸੀ। ਹੁਣ ਇਹ ਪੰਜਾਬ ਦੀ ਰਾਜਧਾਨੀ ਬਣ ਗਈ ਸੀ, ਪੰਜਾਬ ਯੂਨੀਵਰਸਿਟੀ ਵੀ ਹੈੱਡਕੁਆਟਰ ਬਣ ਗਿਆ ਸੀ, ਸਾਰੇ ਅਦਾਰੇ ਪੰਜਾਬ ਦੇ ਇੱਥੇ ਆ ਗਏ ਸੀ। ਲੇਕਿਨ ਫਿਰ ਭਾਸ਼ਾ ਦੇ ਨਾਂ 'ਤੇ ਜਿਹੜਾ ਲੰਗੜਾ ਸੂਬਾ ਬਣਿਆ, ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਹਰਿਆਣਾ ਅਲੱਗ ਹੋਇਆ, ਪੰਜਾਬ ਅਲੱਗ, ਜਾਣੀ ਦੋਨੇ ਭਰਾ ਅਲੱਗ ਹੋਏ, ਤਾਂ ਇਹ ਚੰਡੀਗੜ੍ਹ ਨੂੰ ਯੂਟੀ ਬਣਾ ਦਿੱਤਾ ਗਿਆ, ਕੇਂਦਰ ਸ਼ਾਸਿਤ ਪ੍ਰਦੇਸ਼। ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਦੋਵੇਂ ਸੂਬਿਆਂ ਦੀ ਰਾਜਧਾਨੀ ਬਣਾਈ ਗਈ। ਹਰਿਆਣਾ ਨੂੰ ਕੁਛ ਪੈਸਾ ਦਿੱਤਾ ਗਿਆ, ਤੂੰ ਆਪਣੀ ਬਣਾ ਲੈ, ਜਿਹੜੀ ਹਾਲੇ ਤੱਕ ਨਹੀਂ ਬਣੀ। ਫਿਰ ਇੱਕ ਮੋੜ ਆਉਂਦਾ, ਲੜਾਈ ਲੜੀ, ਫਿਰ ਵੀ ਬਹੁਤ ਵੱਡੀ ਲੜਾਈ। ਇਸੇ ਲੜਾਈ ਦੇ ਵਿੱਚੋਂ ਪੰਜਾਬ ਦੇ ਵਿਤਕਰੇ, ਇੱਕ ਚੰਡੀਗੜ੍ਹ, ਪਾਣੀ, ਇਹ ਸਾਰਿਆਂ ਚੋਂ ਜਿਹੜਾ ਹੈ ਖਾੜਕੂਵਾਦ ਜਨਮ ਲੈਂਦਾ ਅਤੇ ਉਹ ਤੋਂ ਬਾਅਦ ਲੌਂਗੋਵਾਲ ਰਜੀਵ ਸਮਝੌਤਾ ਹੁੰਦਾ। ਉੱਨੀ ਸੌ ਛਿਆਸੀ ਦੇ ਵਿੱਚ ਵਾਅਦਾ ਸੀ ਵੀ ਚੰਡੀਗੜ੍ਹ ਪੰਜਾਬ ਨੂੰ ਟਰਾਂਸਫਰ ਹੋਏਗਾ। ਹੋ ਵੀ ਜਾਂਦਾ ਜੇ ਸਰਜੀਤ ਸਿੰਘ ਬਰਨਾਲਾ ਥੋੜ੍ਹਾ ਜਿਹਾ ਜ਼ੋਰ ਪਾਉਂਦੇ ਵੀ ਆ ਚੱਕੋ ਮੈਂ ਚੱਲਿਆ। ਨਹੀਂ, ਇੰਨੀ ਹਿੰਮਤ ਚਾਹੀਦੀ ਹੁੰਦੀ ਹੈ ਇਸ ਕੰਮ 'ਚ, ਨਹੀਂ ਹਿੰਮਤ ਦਿਖਾਈ ਸਰਜੀਤ ਸਿੰਘ ਬਰਨਾਲਾ ਨੇ। ਮੈਨੂੰ ਖੁਦ ਦੱਸਿਆ ਜੀ ਬਰਨਾਲਾ ਸਾਹਿਬ ਨੇ ਕਿ ਉਹ ਵੇਲਾ ਖੁੰਝ ਗਿਆ ਮੈਥੋਂ। ਮਤਲਬ ਇੱਕ ਮੌਕੇ ਦੀ ਗਲਤੀ ਜਾਣੀ ਉਹ ਫਿਰ ਬਹੁਤ ਜਿਹੜੇ ਹੈ ਨਾ ਲਮਹੇ ਨੇ ਸਜ਼ਾ, ਸदियों ने सजा पाई। तारीख की नज़रों ने वो दौर भी देखे हैं कि लम्हे ने खता की और सदियों ने सजा पाई। ਉਹਦੀ ਸਜ਼ਾ ਭੁਗਤ ਰਹੇ ਹਾਂ ਅਸੀਂ ਹੁਣ। ਖੈਰ, ਇਹ ਸਾਰੀ ਗੱਲਬਾਤ ਹੋਈ। ਚੰਡੀਗੜ੍ਹ ਤੇ ਪੰਜਾਬ ਦਾ ਕਲੇਮ ਸੀ, ਲੇਕਿਨ ਚੰਡੀਗੜ੍ਹ ਯੂਟੀ ਰਿਹਾ। ਹੁਣ ਹੌਲੀ ਹੌਲੀ ਪੰਜਾਬ ਦਾ ਕਲੇਮ ਖਤਮ ਹੁੰਦਾ ਜਾ ਰਿਹਾ ਹੈ। ਸੱਠ ਚਾਲੀ ਦੀ ਰੇਸ਼ੋ ਵਾਲਾ ਕੰਮ ਕਿ ਸੱਠ ਜਿਹੜੇ ਪਰਸੈਂਟ ਜਿਹੜੇ ਲੋਕ ਜਿਹੜੇ ਸਰਵਿਸ ਕਰਨਗੇ ਉਹ ਪੰਜਾਬ ਦੇ ਹੋਣਗੇ ਅਫਸਰ ਤੇ ਅਧਿਕਾਰੀ ਤੇ ਕਰਮਚਾਰੀ, ਚਾਲੀ ਪਰਸੈਂਟ ਜਿਹੜੇ ਹੋਣਗੇ ਉਹ ਹਰਿਆਣਾ ਦੇ। ਉਹ ਰੇਸ਼ੋ ਵੀ ਖਤਮ। ਭਾਖੜਾ ਬਣਾ ਜਿਹੜੀ ਮੈਨੇਜਮੈਂਟ ਬੋਰਡ ਹੈ, ਉਹਦੇ 'ਚੋਂ ਵੀ ਹਿੱਸੇਦਾਰੀ ਖਤਮ। ਹੌਲੀ ਹੌਲੀ ਬਹੁਤ ਕੁਛ। ਹੁਣ ਤਾਂ ਪੰਜਾਬ ਯੂਨੀਵਰਸਿਟੀ 'ਚ ਵੀ ਤੁਹਾਡੇ ਸਾਹਮਣੇ ਐਜੀਟੇਸ਼ਨ ਚੱਲ ਰਹੀ ਹੈ। ਲੇਕਿਨ ਇੱਕ ਨਵੀਂ ਗੱਲ ਹੋਈ ਸੀ। ਪੰਜਾਬ ਹਰਿਆਣਾ ਵਿਧਾਨ ਸਭਾ ਦੇ ਜਿਹੜੇ ਸਪੀਕਰ ਸੀ ਗਿਆਨ ਚੰਦ ਗੁਪਤਾ, ਉਹਨਾਂ ਨੇ ਇਹ ਮੰਗ ਰੱਖੀ ਸੀ ਕਿ ਸਾਡੇ ਕੋਲ ਕਮਰਿਆਂ ਦੀ ਕਮੀ ਹੈ, ਸਾਨੂੰ ਵਿਧਾਨ ਸਭਾ ਲਈ ਤੁਸੀਂ ਜਗ੍ਹਾ ਦਿਓ। ਤੇ ਇਹ ਜਦੋਂ ਨਾਰਥ ਜ਼ੋਨਲ ਕਾਨਫਰੰਸ ਦੇ ਵਿੱਚ ਜੈਪੁਰ 'ਚ ਰੱਖੀ ਗਈ, ਉਦੋਂ ਵਿਰੋਧ ਕਰਨਾ ਬਣਦਾ ਸੀ। ਵਿਰੋਧ ਨਹੀਂ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਤੇ ਪੰਜਾਬ ਦੇ ਮੁੱਖ ਮੰਤਰੀ ਵੱਲੋਂ। ਕਿਸੇ ਨੂੰ ਵੀ ਇਹ ਗੱਲ ਸਮਝ ਨਹੀਂ ਆਈ ਜਦੋਂ ਉਹਨਾਂ ਨੇ ਕਿਹਾ ਕਿ ਸਾਨੂੰ ਵੀ ਜ਼ਮੀਨ ਅਲਾਟ ਕਰੋ। ਤੇ ਉਹ ਮੇਰਾ ਖਿਆਲ ਹੈ ਜਾਣਬੁੱਝ ਕੇ ਅਣਜਾਣੇ 'ਚ ਜੋ ਮਰਜ਼ੀ ਸਮਝੋ, ਬਹੁਤ ਵੱਡੀ ਗਲਤੀ ਸੀ। ਹੁਣ ਕੀ ਹੋਇਆ, ਪਹਿਲਾਂ ਇਹ ਜਿਹੜਾ ਹੈ ਵਾਤਾਵਰਨ, ਜਿਹੜਾ ਕੇਂਦਰੀ ਵਾਤਾਵਰਨ ਮੰਤਰਾਲਾ ਹੈ, ਉਹਨੇ ਐਨ ਓ ਸੀ ਨਹੀਂ ਜਾਰੀ ਕੀਤੀ ਸੀ, ਤਾਂ ਥੋੜ੍ਹਾ ਲੇਟ ਹੋ ਗਿਆ। ਹੁਣ ਸਾਰਾ ਕੁਝ ਠੀਕ ਹੋ ਗਿਆ। ਜ਼ਮੀਨ ਜਿਹੜੀ ਉਹਨਾਂ ਨੂੰ ਦੇ ਦਿੱਤੀ ਗਈ ਹੈ ਦਸ ਏਕੜ, ਤੇ ਪੰਚਕੂਲਾ 'ਚ ਜ਼ਮੀਨ ਜਿਹੜੀ ਹੈ ਉਹ ਮਨਸਾ ਦੇਵੀ ਕੰਪਲੈਕਸ ਕੋਲ ਬਾਰਾਂ ਏਕੜ ਬਦਲੇ ਦੇ ਵਿੱਚ ਚੰਡੀਗੜ੍ਹ ਨੂੰ ਮਿਲਣੀ ਹੈ। ਇਹ ਹੈ। ਹੁਣ ਇੱਥੇ ਮੈਂ ਦੇਖਿਆ ਜਦੋਂ ਇਹ ਫੈਸਲਾ ਆ ਗਿਆ, ਬਿਆਨਬਾਜ਼ੀ ਸ਼ੁਰੂ ਹੋ ਗਈ ਸਾਰੀਆਂ ਪਾਰਟੀਆਂ, ਇਹ ਨਿੰਦਨਯੋਗ ਹੈ ਜੀ, ਇਹ ਹੈ, ਸਾਰਾ ਕੁਛ ਹੈ। ਮੈਂ ਇੱਕ ਬੰਦੇ ਦੀ ਐਪਰੀਸ਼ੀਏਟ ਵੀ ਕਰਦਾ ਤੇ ਉਹਨੇ ਸਿਰਫ ਇਸ ਕਿਸਮ ਦਾ ਬਿਆਨ ਨਹੀਂ ਦਿੱਤਾ। ਉਹ ਭਾਰਤੀ ਜਨਤਾ ਪਾਰਟੀ ਪੰਜਾਬ ਦਾ ਪ੍ਰਧਾਨ ਹੋ ਕੇ, ਹਾਲੇ ਤਾਂ ਪ੍ਰਧਾਨ ਹੈ, ਭਾਵੇਂ ਕਿ ਅਸਤੀਫਾ ਦਿਆ ਹੋਇਆ, ਉਹਦਾ ਮਨਜ਼ੂਰ ਨਹੀਂ ਹੋਇਆ। ਸੁਨੀਲ ਜਾਖੜ ਸਾਹਿਬ ਨੇ ਅੱਜ ਇਹ ਗੱਲ ਕਹੀ ਕਿ ਮੈਂ ਪ੍ਰਧਾਨ ਮੰਤਰੀ ਨੂੰ ਮਿਲੂੰਗਾ ਤੇ ਮੈਂ ਐਕਸ ਕਮੈਂਟ ਤੇ ਲਿਖਿਆ ਵੀ, ਉਹਨੇ ਲਿਖਿਆ ਵੀ ਕਿ ਮੋਦੀ ਸਾਹਿਬ ਤੁਸੀਂ ਦਖਲ ਦੇਵੋ, ਤੁਸੀਂ ਪੰਜਾਬੀਆਂ ਲਈ ਜਿਵੇਂ ਕਲੇਮ ਕਰਦੇ ਹੋ ਕਿ ਮੈਂ ਬਹੁਤ ਕੁਝ ਕੀਤਾ ਹੈ, ਤੇ ਉਹ ਫਿਰ ਕੀਤੀ ਕਰਾਈ ਤੇ ਖੂਹ 'ਚ ਚਲੀ ਜਾਊਗੀ। ਜਿਵੇਂ ਦਿੱਲੀ ਦਿਲ ਹੈ ਨਾ ਹਿੰਦੁਸਤਾਨੀਆਂ ਦਾ, ਪੰਜਾਬ ਦਾ ਦਿਲ ਚੰਡੀਗੜ੍ਹ ਹੈ। ਇਹ ਚੰਡੀਗੜ੍ਹ ਦਾ ਜਿਹੜਾ ਕਲੇਮ ਹੈ, ਇਹਦੇ ਵਿੱਚ ਕਿਸੇ ਦੂਜੇ ਸੂਬੇ ਦੀ ਰਾਜਧਾਨੀ ਪੰਜਾਬੀਆਂ ਨੂੰ ਬਿਲਕੁਲ ਬਰਦਾਸ਼ਤ ਨਹੀਂ। ਤੇ ਤੁਸੀਂ ਮੋਦੀ ਸਾਹਿਬ ਇਹ ਨਾ ਕਰੋ, ਆਪ ਦਖਲ ਦਿਓ। ਹੁਣ ਇਹ ਗੱਲ ਤੇ ਨਾਲ ਹੀ ਉਹਨਾਂ ਨੇ ਇੱਕ ਗੱਲ ਹੋਰ ਕਹੀ ਕਿ ਜੋ ਗਲਤ ਸਟੈਂਡ ਮੁੱਖ ਮੰਤਰੀ ਪੰਜਾਬ ਨੇ ਲਿਆ ਉਦੋਂ, ਉਹਦਾ ਖਮਿਆਜਾ ਜਿਹੜਾ ਹੈ ਪੰਜਾਬੀ ਕਿਉਂ ਭੁਗਤਣ, ਇਹ ਗੱਲ ਉੱਥੇ ਹੋਈ। ਸੋ ਮੈਂ ਫਿਰ ਦੇਖ ਰਿਹਾ ਸੀ ਸਾਰੀਆਂ ਪਾਰਟੀਆਂ, ਕਾਂਗਰਸ, ਅਕਾਲੀ, ਸਾਰੇ ਜਿੰਨੇ ਵੀ ਨੇ, ਉਹ ਇਸ ਗੱਲ ਦੀ ਨਿੰਦਾ ਕਰਦੇ ਨੇ, ਇਹਦਾ ਵਿਰੋਧ ਕਰਦੇ ਨੇ, ਸ਼ਬਦੀ ਵਿਰੋਧ। ਹਾਲ ਦੀ ਘੜੀ ਤਾਂ ਇਹੀ ਹੈ।
ਲੇਕਿਨ ਆਮ ਆਦਮੀ ਪਾਰਟੀ ਦਾ ਕੀ ਸਟੈਂਡ? ਆਮ ਆਦਮੀ ਪਾਰਟੀ ਦੇ ਵਿੱਚ ਇੱਕ ਨਵਾਂ ਬੁਲਾਰਾ ਉਹਨਾਂ ਨੇ, ਯਾਨੀ ਉਹਨਾਂ ਦਾ ਸਪੋਕਸ ਪਰਸਨ ਅਨਮੋਲ ਗਗਨਮਾਨ ਨੂੰ ਬੁਲਾ ਕੇ ਇਹਦਾ ਵਿਰੋਧ ਕੀਤਾ। ਨਾ ਇਹਦੇ 'ਚ ਆਪ ਬੋਲੇ, ਨਾ ਅਮਨ ਅਰੋੜਾ ਜਾਂ ਜਿਹੜਾ ਉਹਨਾਂ ਦਾ ਮਾਲਵਿੰਦਰ ਕੰਗ ਹੈ ਉਹਨੇ ਗੱਲ ਨਹੀਂ ਕੀਤੀ। ਇੱਕ ਆਮ ਐਮ ਐਲ ਏ ਤੋਂ ਇਹ ਕਹਾਇਆ ਗਿਆ ਕਿ ਅਸੀਂ ਇਹਦਾ ਵਿਰੋਧ ਕਰਦੇ ਹਾਂ। ਹੁਣ ਇਸ ਗੱਲ ਤੇ ਵੀ ਜਿਹੜਾ ਹੈ ਵਿਰੋਧ ਹੋ ਰਿਹਾ ਕਿ ਪਹਿਲਾਂ ਤੁਸੀਂ ਇਹ ਸਟੈਂਡ ਉਦੋਂ ਵੀ ਕੀਤਾ, ਹੁਣ ਤੁਸੀਂ ਸਟੈਂਡ ਲੈ ਨਹੀਂ ਰਹੇ, ਇਹ ਤੁਹਾਡੇ ਤੇ ਸ਼ੱਕ ਹੋ ਰਿਹਾ, ਇਕੱਠੇ ਹੋ। ਤੇ ਹੁਣ ਸਵਾਲ ਉੱਠਦਾ ਵੀ ਹੋਵੇ ਕੀ? ਵਿਰੋਧ ਤਾਂ ਚਲੋ ਜ਼ੁਬਾਨੀ ਹੁੰਦਾ। ਦੇਖੋ ਗੱਲ ਇਹ ਹੈ, ਜ਼ੁਬਾਨੀ ਕਲਾਮੀ ਕੁਛ ਨਹੀਂ ਹੋਣਾ। ਇਹ ਤਾਂ ਸਭ ਨੂੰ ਇਕੱਠੇ ਹੋ ਕੇ ਇੱਕ ਤਾਂ ਚਾਹੀਦਾ ਮਾਨ ਸਾਹਿਬ ਨੂੰ, ਮੁੱਖ ਮੰਤਰੀ ਨੇ, ਕਿ ਆਲ ਪਾਰਟੀ ਮੀਟਿੰਗ ਬੁਲਾਉਣ ਇਸ ਮੁੱਦੇ ਤੇ, ਜਾਂ ਸਪੈਸ਼ਲ ਜਿਹੜਾ ਹੈ ਕਿ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਮਤਾ ਪਾਸ ਕਰਨ, ਨੰਬਰ ਇੱਕ। ਨੰਬਰ ਦੋ, ਜੇ ਸੁਨੀਲ ਸਾਹਿਬ ਜਾਖੜ ਸਾਹਿਬ ਇਹ ਗੱਲ ਕਹਿ ਰਹੇ ਨੇ ਕਿ ਮੈਂ ਜਾਊਂਗਾ, ਉਹ ਸਾਰਿਆਂ ਨੂੰ ਲੈ ਕੇ ਜਾਣ ਕਿ ਆਓ ਆਲ ਪਾਰਟੀ ਮੀਟਿੰਗ ਬੁਲਾਉਣੇ ਆ ਤੇ ਆਪਾਂ ਇਕੱਠੇ ਹੋ ਕੇ ਚੱਲਦੇ ਹਾਂ। ਇਹ ਤਾਂ ਪੰਜਾਬ ਦੇ ਹਿੱਤਾਂ ਦੀ ਗੱਲ ਆ, ਪਾਰਟੀ ਲਾਈਨ ਤੋਂ ਉੱਪਰ ਉੱਠੀ ਹੈ। ਬਿਕਰਮਜੀਤ ਸਿੰਘ ਸਾਹਨੀ ਜਿਹੜੇ ਲਗਾਤਾਰ ਇਹ ਕੋਸ਼ਿਸ਼ ਕਰਦੇ ਨੇ ਕਿ ਆਪਾਂ ਸਾਰੇ ਜਿੰਨੇ ਵੀ ਐਮ ਪੀ ਆ ਪੰਜਾਬ ਦੇ, ਉਹ ਆਪਾਂ ਇਕੱਠੇ ਹੋਈਏ ਪੰਜਾਬ ਦੇ ਹਿੱਤਾਂ ਲਈ। ਹੋਰ ਇਹਦੇ ਉੱਤੇ ਉੱਤੇ ਕਿਹੜਾ ਹਿੱਤ ਪੰਜਾਬ ਦਾ ਹੋਊਗਾ? ਸਾਹਨੀ ਸਾਹਿਬ ਤੁਸੀਂ ਉੱਠੋ, ਸਾਰੇ ਸਾਂਸਦ ਜਿਹੜੇ ਤੁਹਾਡੇ ਨੇ ਤੇ ਕਾਂਗਰਸ ਦੇ ਨੇ, ਸਾਰੇ ਇਕੱਠੇ ਹੋ ਕੇ ਤੁਸੀਂ ਜਾਓ, ਗੱਲ ਕਰੋ ਤੇ ਅਮਿਤ ਸ਼ਾਹ ਨਾਲ, ਮੁੱਖ- ਜਿਹੜੇ ਪ੍ਰਧਾਨ ਮੰਤਰੀ ਨਾਲ, ਕਿ ਪੰਜਾਬ ਨਾਲ ਇਹ ਧੱਕਾ ਨਾ ਕਰੋ। ਹਰਿਆਣੇ ਨੂੰ ਤੁਸੀਂ ਪਹਿਲਾਂ ਜਦੋਂ ਜਿਵੇਂ ਬਾਕੀ ਸਟੇਟ 'ਚ ਹੋਇਆ, ਉਹਨਾਂ ਨੂੰ ਆਪਦੀ ਨਵੀਂ ਰਾਜਧਾਨੀ ਬਣਾਉਣ ਦਿਓ। ਜੇ ਉਹਨਾਂ ਨੇ ਬਣਾਉਣਾ ਤੇ ਬਾਰਾਂ ਏਕੜ ਦੇ ਰਹੇ ਨੇ, ਬਾਰਾਂ ਏਕੜ ਪੰਚਕੂਲੇ 'ਚ ਬਣਾ ਲੈਣ। ਤੇ ਪੰਜਾਬ ਦੇ ਵਿੱਚ ਤੁਸੀਂ ਇਹਦਾ ਮਤਲਬ ਪੰਜਾਬ ਤੋਂ ਤੁਸੀਂ ਬਿਲਕੁਲ ਹੀ ਖਤਮ ਕਰ ਰਹੇ ਹੋ ਕਿ ਪੰਜਾਬ ਦਾ ਕੋਈ ਕਲੇਮ ਹੀ ਨਹੀਂ ਰਿਹਾ ਚੰਡੀਗੜ੍ਹ ਤੇ। ਇਹਦਾ ਮਤਲਬ ਤਾਂ ਇਹ ਗੱਲ ਹੋ ਰਹੀ ਹੈ। ਸਾਰੇ ਪੰਜਾਬੀ ਇਸ ਮਾਮਲੇ ਦੇ ਵਿੱਚ ਲੋਕ ਇਹ ਚਾਹੁੰਦੇ ਨੇ, ਲੋਕ ਤਾਂ ਇਹ ਵੀ ਚਾਹੁੰਦੇ ਨੇ ਜੇ ਸਰਕਾਰਾਂ ਨਹੀਂ ਤਾਂ ਸੜਕ ਤੋਂ ਸੰਸਦ ਤੱਕ ਇਹਦੀ ਲੜਾਈ ਹੋਣੀ ਚਾਹੀਦੀ ਹੈ। ਤੋ ਇੱਥੇ ਮੈਨੂੰ ਉਹ ਪੁਰਾਣੇ ਦਿਨ ਅਕਾਲੀ ਯਾਦ ਆਉਂਦੇ ਨੇ ਨਾ, ਜਦੋਂ ਪੰ- ਮੋਰਚੇ ਲੱਗਦੇ ਸੀ। ਹੁਣ ਕੋਈ ਉਹ ਸੈਂਟਰ ਨੂੰ ਪਤਾ ਵੀ ਉਸ ਤਰ੍ਹਾਂ ਦੀ ਕੋਈ ਪਾਰਟੀ ਰਹੀ ਨਹੀਂ ਕਿ ਇਸ ਤਰ੍ਹਾਂ ਉਹ ਮੋਰਚੇ ਲਾਵੇ। ਕਾਂਗਰਸ ਨੂੰ ਵੀ ਤੇ ਇਹਨਾਂ ਨੂੰ, ਪ੍ਰਤਾਪ ਸਿੰਘ ਬਾਜਵਾ ਨੂੰ ਇਹ ਸੱਦਾ ਦੇ ਦੇਣਾ ਚਾਹੀਦਾ, ਆਓ ਆਪਾਂ ਇਕੱਠੇ ਹੋ ਕੇ ਸਾਰੇ ਕਰਦੇ ਹਾਂ। ਤੇ ਇਹ ਨਹੀਂ ਤਾਂ ਫਿਰ ਲੋਕ ਸਮਝਣਗੇ ਕਿ ਤੁਸੀਂ ਸਾਰੇ ਸਿਰਫ ਤੇ ਸਿਰਫ ਜ਼ਬਾਨੀ ਕਲਾਮੀ ਗੋਂਗਲੂਆਂ ਤੋਂ ਮਿੱਟੀ ਝਾੜਦੇ ਹੋ, ਤੁਸੀਂ ਪੰਜਾਬ ਦੇ ਹਿੱਤਾਂ ਲਈ ਕੋਈ ਵੀ ਕੁਰਬਾਨੀ ਕਰਨ ਨੂੰ ਤਿਆਰ ਨਹੀਂ। ਜੇ ਤੁਸੀਂ ਸੱਚਮੁੱਚ ਹੀ ਪੰਜਾਬ ਹਿਤੈਸ਼ੀ ਹੋ ਤਾਂ ਇਸ ਮਸਲੇ ਤੇ ਤੁਹਾਨੂੰ ਇਕੱਠੇ ਹੋ ਕੇ ਜਿਹੜੀ ਹੈ ਗੱਲ ਕਰਨੀ ਚਾਹੀਦੀ ਹੈ। ਦੂਜੇ ਪਾਸੇ ਮਾਨ ਸਾਹਿਬ ਨੂੰ ਚਾਹੀਦਾ ਹੈ ਕਿ ਉਹ ਇੱਕ ਪਾਸੇ ਕਾਨੂੰਨੀ ਲੜਾਈ ਸ਼ੁਰੂ ਕਰਨ, ਦੂਜੇ ਪਾਸੇ ਇਸ ਇਸ਼ੂ ਤੇ ਉਹ ਆਪਣਾ ਸਟੈਂਡ ਹੈ ਜੋ ਬਦਲ ਕੇ ਲੋਕਾਂ ਦੇ ਨੇ ਪੰਜਾਬ ਨਾਲ ਖੜ੍ਹਨ। ਅੱਜ ਨਹੀਂ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।